Ludhiana seat ਤੇ ਵੱਡਾ ਪਟਾਕਾ ਪੈ ਗਿਆ। ਮੁੱਖ ਮੰਤਰੀ ਭਗਵੰਤ ਮਾਨ ਦੀ ਬਿੱਟੂ ਦੇ ਨਾਲ ਸੈਟਿੰਗ ਹੋ ਗਈ ਹੈ ਤੇ ਪੱਪੀ ਹਾਰਨ ਜਾ ਰਹੇ ਨੇ। ਜੀ ਹਾਂ, ਇਹ ਇੱਕ ਵੱਡਾ ਧਮਾਕਾ ਪਿਆ। ਕਿਵੇਂ ਪਿਆ, ਤੁਹਾਨੂੰ ਸਾਰੀ ਸਥਿਤੀ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲੁਧਿਆਣਾ ਦੇ ਵਿੱਚ ਇੱਕ ਵੱਡਾ ਪਟਾਕਾ ਪਿਆ। ਮੁੱਖ ਮੰਤਰੀ ਭਗਵੰਤ ਮਾਨ ਦੀ ਕੀ ਸੈਟਿੰਗ ਹੋ ਗਈ ਬਿੱਟੂ ਦੇ ਨਾਲ? ਕੀ ਅਸ਼ੋਕ ਕੁਮਾਰ ਪਰਾਸ਼ਰ ਪੱਪੀ, ਜਿਨ੍ਹਾਂ ਨੂੰ ਸਰਵਿਆਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਬੜੀ ਸ਼ਿੱਦਤ ਦੇ ਨਾਲ ਤਕੜੀ ਲੜਾਈ ਲੜ ਰਹੇ ਨੇ, ਉਹ ਚੋਣ ਹਾਰਨ ਜਾ ਰਹੇ ਨੇ ਤੇ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਜਾਣੀ ਆ। ਇਹ ਗੱਲਾਂ ਮੈਂ ਆਪਣੇ ਪੱਲਿਓਂ ਨਹੀਂ ਕਹਿੰਦਾ, ਇਹ ਗੱਲਾਂ ਮੈਂ ਕੋਲੋਂ ਨਹੀਂ ਬਣਾਈਆਂ, ਇਹ ਗੱਲਾਂ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦੀ ਕਥਿਤ Audio ਵਾਇਰਲ ਦੇ ਵਿੱਚ ਆਈਆਂ ਨੇ। ਇਸ Audio ਦੀ ਪੁਸ਼ਟੀ ਨਹੀਂ ਮੈਂ ਕਰਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਇਸ Audio ਦੀ ਬੜੀ ਚਰਚਾ ਹੈ। ਇਸ Audio ਦੇ ਵਿੱਚ ਜਿਹੜਾ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਨੇ ਸ਼ੀਨਾ ਹੁਰੀ, ਉਹਨਾਂ ਦੀ ਆਵਾਜ਼ ਦੱਸੀ ਜਾਂਦੀ ਹੈ ਕਥਿਤ ਤੌਰ ਦੇ ਉੱਤੇ, ਤੇ ਉਹ ਕਿਸੇ ਨਾਲ ਗੱਲ ਕਰ ਰਹੇ ਨੇ। ਗੱਲ ਬੜੀ ਸਿਆਸੀ ਹੈ, ਜਿਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਜਿਹੜੀ Audio ਹੈ ਇਹ ਮਾੜੀ ਮੋਟੀ Audio ਨਹੀਂ। ਹਾਲਾਂਕਿ Lok Point News ਇਸ Audio ਦੀ ਅਧਿਕਾਰਤ ਪੁਸ਼ਟੀ ਕਦੇ ਨਹੀਂ ਕਰਦਾ, ਪਰ ਇਸ Audio ਦੇ ਵਿੱਚ ਸਨਸਨੀਖੇਜ਼ ਖੁਲਾਸੇ ਨੇ। ਇੱਕ ਵਿਅਕਤੀ ਵਿਧਾਇਕ ਸ਼ੀਨਾ ਨੂੰ ਕਹਿੰਦਾ ਹੈ ਕਿ ਜਿਹੜੀ ਪੱਪੀ ਦੀ ਜ਼ਮਾਨਤ ਜ਼ਬਤ ਹੋਣ ਜਾ ਰਹੀ ਹੈ। ਅੱਗੋਂ ਬੀਬੀ ਸ਼ੀਨਾ ਕਹਿੰਦੇ ਆ ਕਿ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਯਾਰੀ ਹੈ, ਇਸ ਕਰਕੇ ਬਿੱਟੂ ਨੂੰ ਜਿਤਾਉਣ ਲਈ ਪੱਪੀ ਨੂੰ ਮੈਦਾਨ 'ਚ ਉਤਾਰਿਆ ਹੋ ਸਕਦਾ ਹੈ। ਪੂਰੀ ਗੱਲਬਾਤ ਤੁਸੀਂ ਆਪਣੇ ਕੰਨਾਂ ਨਾਲ ਸੁਣੋ।
ਜਿੱਤ ਜੂਗਾ।
ਆਪਾਂ ਕਾਹਦੇ ਲਈ ਆ?
ਬਸ ਫਿਰ ਚਲੋ, ਤੇ ਗੱਲ ਸੁਣੋ ਮੇਰੀ।
ਚੁੱਪ ਕਰਕੇ ਏਸੀ ਲਾਵਾਂਗੇ, ਸੌ ਜਾਂਗੇ।
ਆ ਤੁਸੀਂ ਮੈਨੂੰ ਨਹੀਂ ਕਹਿਣਾ ਵੀ ਸਪੋਰਟ ਕਰਿਆ, ਬਸ ਧਿਆਨ ਰੱਖਿਓ।
ਮੈਂ ਤਾਂ ਕਹਿੰਦੀ ਨਹੀਂ।
ਬਸ ਫਿਰ ਛੱਡੋ, ਤੁਸੀਂ ਆਰਾਮ ਕਰੋ, ਚੱਲਾਂਗੇ ਉੱਥੇ ਦੇਹਰਾਦੂਨ ਮਨਸੂਰੀ ਘੁੰਮਣ।
ਹਾਂ, ਬਿਲਕੁਲ ਚੰਗੀ ਗੱਲ ਹੈ।
ਤੇ ਇੱਕ ਨਾ ਭੈਣ, ਉਹ ਆਪਣੇ A to Z ਵਾਲੇ ਆ, ਆਪਣੇ ਭਰਾ ਹੀ ਆ ਬਲਜਿੰਦਰ ਸ਼ਰਮਾ। ਠੀਕ ਆ, ਉਹ ਆਪਣੇ ਬੰਦਿਆਂ ਨੂੰ ਕਹਦੇ ਮਿਲ ਲੈਣਗੇ, ਉਹ ਆਣਗੇ ਮਿਲ ਲੈਣਗੇ। ਸਮਝ ਗਏ ਨਾ ਤੁਸੀਂ ਗੱਲ ਮੇਰੀ?
ਬਲਜਿੰਦਰ ਸ਼ਰਮਾ ਕਿਹੜਾ?
ਬਲਜਿੰਦਰ ਸ਼ਰਮਾ A to Z, ਉਹ ਜਿਹੜਾ ਕੂੜਾ ਕੜਾ ਚੱਕਦੇ ਆ।
ਹਾਂ।
ਆਪਣੇ ਬੰਦਿਆਂ ਦੇ ਨਾਲ ਕੋਈ ਹੋਣੀ ਗੱਲਬਾਤ, ਕੋਈ ਮਤਲਬ ਕਿ ਹੋਇਆ ਨਹੀਂ ਹੋਣਾ ਕੋਈ ਗੱਲਬਾਤ, ਉਹ ਆਊਗੇ ਤੇ ਉਹਨਾਂ ਨਾਲ ਗੱਲ ਕਰ ਲਿਓ, ਬਸ ਉਹਨੂੰ ਕਹਿ ਦਿਓ ਮੁੰਡੇ ਨੂੰ।
ਭੇਜ ਦਿਓ, ਭੇਜ।
ਕੱਲ ਨੂੰ ਭੇਜੂਗਾ ਤੇਰੇ ਤੁਹਾਡੇ।
ਹਾਂ, ਇੱਕ ਤੁਹਾਡਾ ਕੋਈ ਜਗਿਆਣੇ 10,000 ਗਜ ਦਾ ਪਲਾਟ ਪਿਆ।
ਹੈਗਾ, ਹੈਗਾ।
ਉਹਦਾ ਕੀ ਹੈ?
ਉਹ ਬੈਂਕ ਨਾਲ ਰੌਲਾ ਪੈਣਾ।
ਤੇ ਦੇਣਾ ਨਹੀਂ?
ਦੇਣਾ।
ਦੇ ਦੋ, ਦੇ ਜੇ ਦੇਣਾ।
ਤੇਰੀ ਔਕਾਤ ਹੈ ਨਹੀਂ ਇੰਨੀ, ਜਿਹੜੀ ਤੁਸੀਂ ਗੱਲ ਕਰਦੇ ਹੋ।
ਕੌਣ ਲੈਂਦਾ?
ਆ ਜਾਦੂ ਦੀ ਗੱਲ ਕਰਦੇ ਹੋ?
ਨਹੀਂ ਨਹੀਂ, ਜਲੰਧਰ ਦੀ ਪਾਰਟੀ ਹੈ, ਫਾਈਨਾਂਸਰ ਆ।
ਉਹ ਅੱਜ ਵੀ ਆਇਆ ਸੀ ਕੋਈ ਜਲੰਧਰ ਵਾਲੇ, ਕੋਈ ਗੱਲ ਨੀ।
ਹਾਂ, ਉਹ ਜਿਹੜੀ ਉਹਦੇ ਕੋਲ ਮੈਂ ਕੰਪੇਨ ਜਦੋਂ ਕਰਨ ਗਈ ਸੀ ਨਾ ਜਲੰਧਰ, ਉੱਥੇ ਉਹਨੂੰ ਮਿਲੀ ਸੀ, ਉਹ ਚਾਹੁੰਦੇ ਆ।
ਆਪਾਂ ਵਿੱਚ ਬੈਠ ਕੇ ਤੁਸੀਂ ਬੁਲਾ ਲਓ ਉਹਨੂੰ, ਕਰ ਲੈਣੀ ਗੱਲ ਦੇ ਦਾਂਗੇ।
ਚੱਲ ਮੈਂ ਉਹਨੂੰ ਕਰਦੀ ਹਾਂ ਗੱਲ।
ਕਰ ਲਿਓ, ਕਰ ਲਿਓ, ਮੈਂ ਸਮਝਾ ਦੂੰਗਾ ਸਾਰੀ ਗੱਲ ਕਰ।
ਮੇਰੀ ਗੱਲ ਸੁਣੋ, ਆਪਾਂ ਨੂੰ ਟੈਨਸ਼ਨ ਕਾਹਦੀ? ਏਸੀ ਲਾਓ, ਆਰਾਮ ਨਾਲ ਬਹਿ ਜਾਓ, ਮੀਟਿੰਗ ਜਿੱਥੇ ਰੱਖਣਗੇ।
ਟੈਨਸ਼ਨ ਤੁਸੀਂ ਨਾ ਮੈਂ ਤਾਂ ਤੁਹਾਡੇ ਨਾਲ ਸੀਗਾ, ਜਿੱਥੇ ਮਰਜ਼ੀ ਲੈ ਜਾਓਗੇ ਮੈਨੂੰ ਚੱਲ ਜੂਗਾ, ਨਹੀਂ ਛੱਡ ਦੂੰਗਾ ਸਾਰਾ।
ਸਾਰੇ ਵਲੰਟੀਅਰ ਹੀ ਸਾਰੇ
ਨਾ ਹੀ ਮੈਨੂੰ ਕਿਸੇ ਅਹੁਦੇ ਦੀ ਲੋੜ ਆ, ਨਾ ਹੀ ਮੈਨੂੰ ਕਿਸੇ ਪੈਸੇ ਦੀ ਲੋੜ ਆ। ਮੇਰੀ ਗੱਲ ਸੁਣੋ,
ਸਾਰੇ ਸੁਣੋ ਗੱਲ, ਸਾਰੇ ਵਲੰਟੀਅਰ ਹੀ ਇਹੀ ਗੱਲ ਕਹਿੰਦੇ ਆ। ਮੈਂ ਕਿਹਾ ਧੁੱਪ ਹੈ।
ਤੁਹਾਡੀ ਸੀਗੀ, ਤੁਸੀਂ ਹੁੰਦੇ ਤਾਂ ਮੈਂ ਤਾਂ ਜ਼ੋਰ ਲਾਣਾ ਸ਼ੁਰੂ ਕਰਤਾ ਸੀ। ਤੇ ਹੁਣ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਏਦਾਂ ਟਿਕਟਾਂ ਦੇਈਦੀਆਂ।
ਹਾਂ, ਬਸ ਫਿਰ ਹੁਣ ਉਹ
ਇਹਨਾਂ ਨੇ ਫਿਰ ਉਹਦੇ ਕਰਕੇ ਦਿੱਤੀ ਹੈ ਜਾਣ ਕੇ, ਮੋਦੀ ਸਾਹਿਬ ਨੇ ਉਹਦੇ ਕਰਕੇ ਵੀ ਹੈਰਾਨ ਕਰਕੇ ਦਿੱਤੀ ਹੋਣੀ ਆ ਵੀ ਹਰ ਜੂ।
ਦਿੱਤੀ ਹੋਈ ਹੈ, ਦਿੱਤੀ ਸੀਟ ਹਰਾ ਦੀ ਬਿੱਟੂ ਕਰਕੇ,
ਇਹਦਾ 100% ਤੇ ਜ਼ਮਾਨਤ ਜ਼ਬਤ ਹੋਊਗੀ, ਜ਼ਮਾਨਤ ਗਰੰਟੀ ਆ।
ਬਿੱਟੂ ਕਰਕੇ ਦੇਤੀ ਹੋ
ਕਿਉਂ ਬਿੱਟੂ ਦੇ ਨਾਲ ਜਿਹੜਾ ਭੂਆ ਦਾ ਮੁੰਡਾ ਲੱਗਦਾ ਹੈਗਾ।
ਹੈ। ਬਿੱਟੂ ਨਾਲ ਮਾਨ ਸਾਹਿਬ ਦੀ ਨਜ਼ਦੀਕੀ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ। ਬਸ ਆਹੀ ਕੰਮ ਹੋਇਆ।
ਇਹ ਹੋ ਸਕਦਾ ਵੀ ਉਹ ਜੱਟੂ ਇਹ ਹੱਥ।
ਪਰ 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 ਜਿੱਤਦਾ ਉਹ ਵੀ ਨਹੀਂ ਪੈਣਾ।
ਨਾ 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 ਨਾ,
ਮੈਂ ਵੀ ਪਾਣੀ ਆ ਹੁਣ ਗੱਲ
ਕੋਈ ਗੱਲ ਨਹੀਂ, ਦੇਖਦੇ ਆ,
ਦੇਖਿਓ ਤੁਸੀਂ, ਜਿੱਤਦਾ ਉਹ ਵੀ ਤੇ ਤੀਜਾ ਨਿਕਲੂ ਸ਼ੇਰ।
ਕੋਈ ਗੱਲ ਨੀ।
ਹਾਂ, ਤੁਸੀਂ ਹੁੰਦੇ ਤਾਂ ਕੁਝ ਕਰਦੇ। ਚਲੋ ਵਧੀਆ ਹੋ ਗਿਆ, ਇਹਨੂੰ ਇਹ ਮਿਲ ਗਈ, ਹੁਣ ਆਪਾਂ ਨੂੰ ਮੰਤਰੀ ਪਦ ਤਾਂ ਮਿਲ ਜੂ।
ਹਾਂ, ਬਿਲਕੁਲ ਬਿਲਕੁਲ
ਇੱਕੋ ਹੀ ਚੀਜ਼ ਮਿਲਣੀ ਸੀ ਨਾ।
ਸਹੀ ਗੱਲ ਹੈ।
ਜਾਣ ਦੇ, ਜਾਣ ਦਿਓ, ਵਧੀਆ ਕਰਨ ਤੋਂ ਥੋੜੀ ਦਾ।
ਠੀਕ ਹੈ, ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਭੈਣ, ਓਕੇ, ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ।
ਤਾਂ ਤੁਸੀਂ ਸੁਣ ਹੀ ਲਿਆ, ਹੁਣ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਨੇ, ਤੁਸੀਂ ਆਪਣੀਆਂ ਕੰਨਾਂ ਨਾਲ ਸੁਣ ਲਿਆ ਬਈ ਕਿਵੇਂ ਪਟਾਕਾ ਪੈ ਰਿਹਾ ਹੈ, ਕਿ ਵਾਕਈ ਪੱਪੀ ਹਾਰ ਰਹੇ ਨੇ, ਕਿ ਵਾਕਈ ਮੁੱਖ ਮੰਤਰੀ ਭਗਵੰਤ ਮਾਨ ਨੇ ਕੋਈ ਗੰਢ ਤੁੱਪ ਕਰਕੇ ਪੱਪੀ ਨੂੰ ਮੈਦਾਨ 'ਚੋਂ ਉਤਾਰਿਆ, ਕਿਉਂਕਿ ਲੁਧਿਆਣੇ ਵਾਲੀ ਸੀਟ ਸਭ ਤੋਂ ਬਾਅਦ 'ਚ ਆਈ ਹੈ, ਬੜੇ ਕੋਸ਼ਿਸ਼ਾਂ ਬੜੀਆਂ ਸੋਚਾਂ ਸਮਝਾਂ ਤੋਂ ਬਾਅਦ ਆਈ ਹੈ। ਕੀ ਕੈਲਕੂਲੇਸ਼ਨ ਹੈ, ਕੀ ਗਿਣਤੀ ਹੈ, ਕੀ ਮਿੰਤੀ ਹੈ, ਇਹਦੇ ਬਾਰੇ ਤਾਂ ਨਹੀਂ ਕੁਝ ਕਹਿ ਸਕਦੇ, ਨਾ ਹੀ ਅਦਾਰਾ Lok Point News ਇਸ ਆਡੀਓ ਦੀ, ਕਥਿਤ ਆਡੀਓ ਦੀ ਪੁਸ਼ਟੀ ਕਰਦਾ ਹੈ। ਪਰ ਗੱਲ ਇਹ ਹੈ ਕਿ ਇਹ ਗੱਲ ਕਿਤੇ ਨਾ ਕਿਤੇ ਤਾਂ ਵਾਪਰੀ ਹੈ, ਕਿਉਂਕਿ ਜਦੋਂ ਦੀ ਇਹ ਆਡੀਓ ਆਈ ਆ ਲੁਧਿਆਣੇ ਦੇ ਸਿਆਸੀ ਹਲਕਿਆਂ 'ਚ ਵੱਡਾ ਪਟਾਕਾ ਪਿਆ ਹੋਇਆ। ਹਰ ਕੋਈ ਇੱਕ ਦੂਜੇ ਦੇ ਕੰਨ ਨਾਲ ਕੰਨ ਲਾ ਕੇ ਗੱਲ ਕਰਦਾ ਹੈ ਕਿ ਮਾਮਲਾ ਕੀ ਹੈ, ਕੀ ਨਿਕਲਣਾ। ਪੱਤਰਕਾਰਾਂ ਦੇ ਪਸੀਨੇ ਛੁੱਟੇ ਪਏ ਹੈ ਕਿ ਆਖਿਰਕਾਰ ਹੁਣ ਮਸਲਾ ਜਾਣਾ ਕਿੱਧਰ ਹੈ, ਜੋ ਸਿਆਸੀ ਟੇਵੇ ਲਾਏ ਜਾ ਰਹੇ ਸੀ ਉਹਨਾਂ ਦਾ ਕੀ ਮੁੱਲ ਪੈਣਾ ਹੈ। ਇਹ ਇੱਕ ਅਹਿਮ ਗੱਲ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਕੀ ਸੱਚਾਈ ਹੈ, ਕੀ ਇਹ ਆਡੀਓ ਸੱਚੀ ਹੈ, ਝੂਠੀ ਹੈ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।